ਹਾਂਜੀ, ਕੀ ਹਾਲ ਆ ਸਾਰੇ ਕਬੂਤਰਬਾਜ਼ ਭਰਾਵਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਅੱਜ ਤੁਹਾਡੇ ਲਈ ਆਪਾਂ ਲੈ ਕੇ ਆਏ ਆਂ ਵੀਡੀਓ ਕਬੂਤਰਾਂ ਦੀ ਖੁਰਾਕ ਤੇ। ਇਹ ਵੀਡੀਓ ਮੈਂ ਸਪੈਸ਼ਲ ਬਣਾ ਰਿਹਾ ਹੈਗਾ, ਠੀਕ ਹੈ ਕਿ ਨਹੀਂ? ਮੈਨੂੰ ਆਇਆ ਵੀ ਕੁਛ ਜਿਹੜੇ ਮੇਰੇ ਵਰਗੇ ਭਰਾ ਆ ਹਨਾ, ਜਿਹੜੇ ਪੁੱਛਦੇ ਆ, ਕਮੈਂਟ ਕਰਦੇ ਆ ਜਾਂ ਫੋਨ ਲਾਉਂਦੇ ਆ ਵੀ ਬਈ ਸਰਦੀਆਂ ਦੀ ਖੁਰਾਕ ਦੱਸ ਹਨਾ, ਜਾਂ ਮੰਨ ਕੇ ਚੱਲੋ ਵੀ ਜਿਹੜੇ ਆਪਾਂ ਬੱਚੇ ਬਾਜੀ ਛੱਡਣੇ ਹੁੰਦੇ ਆ ਤੇ ਉਹਨਾਂ ਦੀ ਖੁਰਾਕ ਦੱਸੋ, ਵੱਡੇ ਕਬੂਤਰਾਂ ਦੀ ਖੁਰਾਕ ਦੱਸੋ ਵੀ ਕੀ ਕੀ ਪਾਈਏ, ਕਿਹੜੀਆਂ ਕਿਹੜੀਆਂ ਚੀਜ਼ਾਂ ਪਾਈਏ, ਕਿੰਨੀਆਂ ਕਿੰਨੀਆਂ ਪਾਈਏ, ਵੀ ਫਾਇਦੇ ਕੀ ਆ, ਨੁਕਸਾਨ ਕੀ ਆ। ਤੇ ਬਾਬੇ ਅੱਜ ਸਾਰੀ ਵੀਡੀਓ ਹਨਾ ਆਪਾਂ ਇਹ ਖੁਰਾਕ ਤੇ ਹੀ ਹੋਊਗੀ ਪੂਰੀ ਫੁੱਲ ਡਿਟੇਲ 'ਚ। ਬਾਕੀ ਇੱਧਰ ਖੁਰਾਕ ਆਪਣੀ ਪਈ ਹੈ ਰੈਡੀ ਸਾਰੀ, ਮੈਂ ਸਪੈਸ਼ਲ ਬਾਹਰ ਕੱਢ ਰੱਖੀ ਹੈਗੀ ਤੇ ਦਿਖਾਵਾਂਗੇ ਤੁਹਾਨੂੰ ਵੀ ਕੀ ਹਿਸਾਬ ਕਿਤਾਬ ਹੈ ਤੇ ਇਹਦੇ ਬਾਰੇ ਦੱਸਦੇ ਵੀ ਹੈਗੇ। ਤੇ ਪਹਿਲੇ ਨੰਬਰ ਤੇ ਇੱਧਰ ਆ ਗਏ ਜੀ ਆਪਣੇ ਕੋਲੇ ਛੋਲੇ, ਦੇਸੀ ਛੋਲੇ, ਕਾਲੇ ਛੋਲੇ ਬਈ। ਇਹ ਬਾਕੀ ਜਿਹੜੀ ਇਹ ਖੁਰਾਕ ਤੁਹਾਨੂੰ ਦੱਸਣ ਜਾ ਰਿਹਾ ਬ੍ਰੋ ਮੈਂ, ਇਹ ਉੱਡਾਉਣ ਵਾਲੇ ਕਬੂਤਰਾਂ ਵਾਸਤੇ ਹੈ। ਜਿਹੜੇ ਆਪਾਂ ਹੁਣ ਬੱਚੇ ਅੱਡੇ ਲਵਾ ਕੇ ਬੰਦ ਕਰ ਰੱਖਿਆ ਹਨਾ, ਉਹਨਾਂ ਨੂੰ ਮੰਨ ਕੇ ਚੱਲੋ ਸਰਦੀਆਂ ਦੀ ਖੁਰਾਕ ਪਾਉਣੀ ਹੈ ਜਿਹੜੀ ਆਪਾਂ। ਇਹ ਲੈ ਕੇ ਮਹੀਨਾ ਵੀ ਤੁਹਾਨੂੰ ਦੱਸ ਦਿੰਦਾ ਕਿਹੜਾ ਬਈ, ਲਗਭਗ 20 ਨਵੰਬਰ ਤੋਂ ਲੈ ਕੇ 15 ਫਰਵਰੀ ਤੱਕ ਦੀ ਖੁਰਾਕ ਆ ਬਈ ਇਹ, ਜਿਹੜੀ ਆ ਤੁਹਾਨੂੰ ਦੱਸਣ ਜਾ ਰਿਹਾ ਮੈਂ। ਆਹ ਲਗਭਗ 2.5-3 ਮਹੀਨਿਆਂ ਦੀ, ਠੀਕ ਹੈ, ਪੂਰੀ ਫੁੱਲ ਸਰਦੀਆਂ ਦੀ, ਪੋਹ ਮਾਘ ਦੀ। ਤੇ ਇਹਦੇ 'ਚ ਬਈ ਆਪਾਂ ਸਭ ਤੋਂ ਪਹਿਲੀ ਚੀਜ਼ ਐਡ ਕਰਨੀ ਹੈ ਛੋਲੇ, ਦੇਸੀ ਛੋਲੇ ਜਾਂ ਕਾਲੇ ਛੋਲੇ ਕਹਿ ਲੈਂਦੇ ਜਿਨ੍ਹਾਂ ਨੂੰ ਆਪਾਂ। ਪਹਿਲੇ ਨੰਬਰ ਤੇ ਇਹ ਹੋ ਗਏ। ਤੇ ਯਾਰ ਬਾਜਰਾ, ਯਾਰ ਬਾਜਰਾ ਛੱਡੋ, ਬਾਜਰਾ ਨਹੀਂ ਆਪਾਂ ਐਡ ਕਰਦੇ ਹਨਾ। ਬਾਕੀ ਇਹ ਮੈਂ ਸਾਰੀ ਵੱਡੇ ਕਬੂਤਰਾਂ ਤੇ ਉਡਾਉਣ ਵਾਲਿਆਂ ਵਾਸਤੇ ਲਿਆਂਦੀ ਹੈਗੀ, ਤੇ ਮੰਨ ਕੇ ਚੱਲੋ ਉਡਾਉਣ ਵਾਲਿਆਂ ਦੀ ਮੈਂ ਅੱਡ ਕੱਢ ਲੂੰਗਾ ਤੇ ਵੱਡਿਆਂ ਦੀ ਮੈਂ ਅੱਡ ਕਰ ਦੇਣੀ ਹੈਗੀ। ਤੇ ਉਦੋਂ ਬਾਅਦ ਆ ਗਈ ਆਪਣੇ ਕੋਲੇ ਮੱਕੀ, ਮੱਕੀ ਦੀ ਟੁੱਟ ਕਹਿ ਸਕਦੇ ਆਪਾਂ, ਦਲੀ ਮੱਕੀ ਜਾਂ ਗ੍ਰਾਈਂਡ ਕੀਤੀ ਹੋਈ ਹਨਾ। ਤੇ ਇਹ ਬਿਲਕੁਲ ਸਾਫ਼ ਚਾਹੀਦੀ ਹੈ। ਇਹਦੇ ਤੇ ਵੀ ਤੁਹਾਡੇ ਨਾਲ ਕਰਦੇ ਆਪਾਂ ਗੱਲਬਾਤ ਬਾਅਦ ਚ। ਤੇ ਉਦੋਂ ਬਾਅਦ ਆ ਗਈ ਜੀ ਮੂੰਗੀ, ਮੂੰਗੀ, ਹਰੀ ਮੂੰਗੀ। ਤੇ ਇੱਧਰ ਆ ਗਈ ਅਲਸੀ। ਇੱਕ ਮਿੰਟ ਰੁਕੋ, ਇਹ ਵੀ ਓਪਨ ਕਰਕੇ ਦਿਖਾ ਦਿੰਦਾ ਤੁਹਾਨੂੰ ਮੈਂ। ਇਹ ਹੈ ਜੀ ਅਲਸੀ। ਤੇ ਇੱਕ ਚੀਜ਼ ਰਹਿ ਗਈ ਬਾਬੇ, ਉਹ ਅੰਦਰ ਪਈ ਹੈਗੀ, ਉਹ ਹੈਗੀ ਭਾਈ ਸਾਹਿਬ ਸਰ੍ਹੋਂ। ਖੜ੍ਹ ਜਾਓ, ਇਹ ਵੀ ਤੁਹਾਨੂੰ ਦਿਖਾ, ਉਹ ਇੱਕ ਮਿੰਟ ਖੜ੍ਹ ਜਾਓ, ਸਮਾਨ ਚੱਕ ਲਾਂ। ਉਹ ਨਹੀਂ, ਨਹੀਂ ਤਾਂ ਬਾਜਰਾ ਹੈ, ਗਲਤ ਹੋਇਆ ਸੀ, ਬਾਜਰੇ ਵਾਲਾ ਡਰਮ ਓਪਨ ਹੋਇਆ ਸੀਗਾ, ਸਰ੍ਹੋਂ ਵਾਲਾ ਤਾਂ ਆ ਗਿਆ। ਇਹਦੇ 'ਚ ਮੈਂ ਸਮਾਨ ਕੱਢ ਕੇ ਰੱਖਦਾ ਮਾੜਾ ਜਿਹਾ ਪਾਸੇ, ਖੜ੍ਹ ਜਾ। ਓਹੋ, ਹਾਂਜੀ ਬਾਬੇ, ਇਹ ਹੋ ਗਈ ਸਰ੍ਹੋਂ, ਠੀਕ ਹੈ। ਇਹ ਘਰ ਦੀ ਸੀਗੀ ਬਈ ਆਪਣੀ, ਤਾਂ ਕਰਕੇ ਮੁੱਲ ਲਿਆਉਣ ਦੀ ਲੋੜ ਨਹੀਂ ਪਈ ਆਪਾਂ ਨੂੰ, ਇਹ ਤਾਂ ਘਰੋਂ ਹੀ ਚੱਕਣਾ ਹੁੰਦਾ ਗੱਟਾ ਆਪਾਂ, ਠੀਕ ਹੈ। ਪਹਿਲੇ ਨੰਬਰ ਤੇ ਸਰ੍ਹੋਂ, ਠੀਕ ਹੈ ਜੀ, ਸਰ੍ਹੋਂ।
ਮੱਕੀ, ਮੂੰਗੀ ਤੇ ਛੋਲੇ ਤੇ ਤਾਰਾ ਮੀਰਾ, ਠੀਕ ਹੈ। ਬਾਜਰਾ ਵੀ ਆਪਾਂ ਐਡ ਕਰ ਸਕਦੇ ਆ ਇਹਦੇ, ਬਾਕੀ ਮਿਕਦਾਰ ਦੱਸਦਾ ਤੁਹਾਨੂੰ, ਬਹੁਤ ਘੱਟ ਐਡ ਕਰਾਂਗੇ ਇਹ ਚੀਜ਼ਾਂ ਵੀ ਆਪਾਂ। ਬਾਕੀ ਇਧਰ ਗੋਸ਼ਾ ਆ ਚੁੱਕਾ ਹੈ, ਸਾਡੇ ਪਿੰਡ ਦਾ ਸਟਾਰ ਕਬੂਤਰਬਾਜ਼ ਗੋਸ਼ਾ ਮਾਨਾ ਵਾਲਾ। ਹਾਂਜੀ, ਗਿਆ ਗੋਸ਼ਾ। ਤੇ ਹੁਣ ਕਰਦੇ ਆ ਵੀਡੀਓ ਕੰਟੀਨਿਊ ਆਪਾਂ ਆਪਣੀ ਖੁਰਾਕ ਵਾਲੀ। ਉਹ ਫਿਰ ਐ ਨਾ ਥੋੜਾ ਜਿਹਾ ਉਹਦੇ ਸਾਹਮਣੇ ਓਨਾ ਕੰਫਰਟੇਬਲ ਜਿਹਾ ਨਹੀਂ ਫੀਲ ਹੋਣਾ ਸੀ, ਜਾਂ ਓਨਾ ਸਹੀ ਤਰੀਕੇ ਨਾਲ ਤੁਹਾਡੇ ਨਾਲ ਗੱਲਬਾਤ ਨਹੀਂ ਕੀਤੀ ਜਾਣੀ ਸੀ ਆਪਣੇ ਤੋਂ, ਤਾਂ ਕਰਕੇ ਪਈ, ਠੀਕ ਹੈ। ਤੇ ਇਹ ਸਾਰੀਆਂ ਚੀਜ਼ਾਂ ਹੋਊਗੀਆਂ। ਹੁਣ ਤੁਹਾਨੂੰ ਮੈਂ ਸਾਰੀਆਂ ਚੀਜ਼ਾਂ ਦੀ ਕੁਆਂਟੀਟੀ ਦੱਸ ਦਿੰਦਾ ਹੈਗਾ, ਪ੍ਰੋਪਰ ਕੁਆਂਟੀਟੀ ਦੱਸੂੰਗਾ, ਉਸ ਹਿਸਾਬ ਤੇ ਆਪਦਾ ਜੱਜਮੈਂਟ ਲਾ ਲਿਓ ਵੀ ਸਾਡੇ ਕੋਲੇ ਕਿੰਨੇ ਕਬੂਤਰ ਆ ਤੇ ਸਾਨੂੰ ਕਿੰਨੀ ਕਿੰਨੀ ਕੁ ਚਾਹੀਦੀ ਹੈ, ਠੀਕ ਹੈ ਕਿ ਨਹੀਂ? ਆਪਾਂ ਐਸਟੀਮੇਟ ਲੈ ਕੇ ਚੱਲਾਂਗੇ 10-10 ਕਿਲੋ ਦਾ, ਠੀਕ ਹੈ ਕਿ ਨਹੀਂ? ਹੁਣ ਤੁਹਾਨੂੰ ਮੈਂ ਦੱਸ ਦਿਆਂਗਾ, ਇਹ ਹੈਗੀ ਖੁਰਾਕ ਦਸੰਬਰ ਤੇ ਜਨਵਰੀ ਤੇ ਅੱਧ ਫਰਵਰੀ ਤੱਕ, ਤੇ ਇਧਰ ਪਿੱਛੋਂ ਅੱਧ ਨਵੰਬਰ ਤੱਕ ਦੀ ਖੁਰਾਕ ਹੈ। ਇਹ ਲਗਭਗ 2.5-3 ਮਹੀਨਿਆਂ ਦੀ ਖੁਰਾਕ ਹੈ, ਸਰਦੀਆਂ ਦੀ ਖੁਰਾਕ। ਜਿਹੜੇ ਕਬੂਤਰ ਆਪਾਂ ਉਡਾਉਣੇ ਆ ਬਾਜ਼ੀਆਂ, ਬੱਚੇ ਆ ਜਿਹੜੇ ਆਪਾਂ ਪੱਟੇ ਹੋਏ ਆ, ਮਤਲਬ ਜਿਹਨਾਂ ਨੂੰ ਪੱਟਾਂਗੇ ਆਪਾਂ, ਠੀਕ ਆ, ਬਾਜ਼ੀਆਂ ਵਾਸਤੇ, ਉਹਨਾਂ ਦੀ ਖੁਰਾਕ ਹੈ ਇਹ। 10 ਕਿਲੋ ਲੈ ਲਿਓ ਮੱਕੀ ਬਈ, ਠੀਕ ਹੈ, ਦਰੜ ਫਰੜ ਕੀਤੀ ਹੋਵੇ। ਤੇ ਆਹ ਦੇਖੋ, ਜਿਵੇਂ ਹੁਣ ਮੈਂ ਆ, ਇੱਕ ਮਿੰਟ ਰੁਕੋ, ਪਹਿਲਾਂ ਤੁਹਾਨੂੰ ਹੱਥ ਸਾਫ਼ ਕਰਕੇ ਦਿਖਾਵਾਂ। ਹੱਥ ਜਮਾਂ ਸਾਫ਼ ਹੈ ਨਾ ਹੱਥ ਮੇਰਾ? ਤੇ ਹੁਣ ਦੇਖਿਓ, ਹੱਥ ਨਾਲ ਆਟਾ ਲੱਗ ਗਿਆ ਨਾ। ਇਹ ਚੀਜ਼ ਨਹੀਂ ਚਾਹੀਦੀ ਆਪਾਂ ਨੂੰ ਜਮਾਂ ਵੀ ਮੱਕੀ 'ਚ। ਇਹਨੂੰ ਧੋਣੀ ਪਊਗੀ ਚੰਗੀ ਤਰ੍ਹਾਂ, ਧੋ ਕੇ ਧੁੱਪੇ ਸੁਕਾ ਕੇ ਫੇਰ ਪਾਵਾਂਗੇ। ਮੈਂ ਵੀ ਧੋਊਂਗਾ ਇਹਨੂੰ ਵੈਸੇ, ਮਤਲਬ ਕਿ ਵੀਡੀਓ ਬਣਾ ਰਿਹਾ ਤੁਹਾਡੇ ਵਾਸਤੇ, ਇਹ ਤੋਂ ਬਾਅਦ ਮੈਂ ਖੁਰਾਕ ਧੋਊਂਗਾ ਹਜੇ ਸਾਰੀ ਇਹ, ਠੀਕ ਹੈ ਕਿ ਨਹੀਂ? ਮੱਕੀ ਧੋਣੀ ਪੈਣੀ ਆਪਾਂ ਨੂੰ ਇਹ ਚੰਗੀ ਤਰ੍ਹਾਂ ਧੋ ਕੇ। 10 ਕਿਲੋ ਮੱਕੀ, 8 ਕਿਲੋ ਮੂੰਗੀ ਤੇ 10 ਕਿਲੋ ਬਾਜਰਾ ਤੇ 10 ਕਿਲੋ ਸਰ੍ਹੋਂ ਜਿਹੜੀ ਆਪਣੀ ਅੰਦਰ ਪਈ ਆ, ਠੀਕ ਹੈ। 10 ਕਿਲੋ ਸਰ੍ਹੋਂ, 10 ਕਿਲੋ ਮੱਕੀ, 10 ਕਿਲੋ ਆਪਣੇ ਛੋਲੇ, 8 ਕਿਲੋ ਵਿੱਚ ਮੂੰਗੀ, ਠੀਕ ਹੈ ਜੀ। ਤੇ ਬਾਜਰਾ ਯਾਰ ਵੈਸੇ ਤਾਂ ਤੁਸੀਂ, ਮੈਂ ਕਹਿਣਾ ਨਾ ਪਾਓ, ਹਨਾ। ਬਾਜਰੇ ਨੂੰ ਪਹਿਲਾਂ ਮਤਲਬ ਮੈਂ ਪਾਉਂਦਾ ਹੁੰਦਾ ਸੀਗਾ, ਪਰ ਹੁਣ ਆਪਾਂ ਬਾਜਰਾ ਪ੍ਰੈਫਰ ਨਹੀਂ ਕਰਦੇ ਤੁਹਾਨੂੰ ਵੀ ਬਾਜਰਾ ਪਾਓ। ਹਾਂ, ਜੇ ਪਾਉਣਾ ਹੈ ਤਾਂ ਵਿੱਚ ਉਹ 10-10 ਕਿਲੋ ਆ ਗਏ, 4 ਕਿਲੋ ਬਾਜਰਾ ਪਾ ਲਓ, ਬਾਹਲਾ ਨਾ ਪਾਓ, 4 ਕਿਲੋ ਤਾਂ ਬਹੁਤ ਹੈ ਬ੍ਰੋ। ਤੇ ਅਲਸੀ ਆ ਗਈ ਵਿੱਚ ਆਪਣੀ, ਇੱਕ ਮਿੰਟ, ਇਹ ਵੀ ਤੁਹਾਨੂੰ ਕੱਢ ਦਿਆਂ। ਅਲਸੀ ਪਾਵਾਂਗੇ ਆਪਾਂ ਵਿੱਚ ਭਾਈ 3 ਕਿਲੋ, ਠੀਕ ਹੈ। 3 ਕਿਲੋ ਅਲਸੀ, 4 ਕਿਲੋ ਬਾਜਰਾ, 10 ਕਿਲੋ ਛੋਲੇ, 10 ਕਿਲੋ ਆਪਣਾ, 10 ਕਿਲੋ ਮੱਕੀ, 8 ਕਿਲੋ ਮੂੰਗੀ ਤੇ 10 ਕਿਲੋ ਆਪਣੀ ਹੋ ਗਈ ਸਰ੍ਹੋਂ। ਹੁਣ ਇਹ ਹਿਸਾਬ ਜੋੜ ਲਓ ਸਾਰਾ ਕਿੰਨਾ ਬਣ ਗਿਆ, ਠੀਕ ਹੈ। 10, 20, 30 ਤੇ ਉਹ 30 ਤੇ 8, 38, 38 ਤੇ 4 ਹੋ ਗਿਆ ਆਪਣੇ 42, 42 ਤੇ 3 ਕਿੰਨੇ ਹੋ ਗਏ?
45, ਠੀਕ ਹੈ ਕਿ ਨਹੀਂ? 45 ਕਿਲੋ ਹੋ ਗਈ ਆਪਣੀ ਸਾਰੀ ਖੁਰਾਕ ਤਿਆਰ। ਇਹ ਜਮਾਂ 45 ਕਿਲੋ ਖੁਰਾਕ ਤੇ ਵਿੱਚ ਪਾਉਣੀ ਹੈ 40 ਕਿਲੋ ਕਣਕ ਇਹਦੇ ਆਪਾਂ। ਲੱਗੀ ਸਮਝ ਬਾਬਿਓ? ਪੂਰੀ ਡਿਟੇਲ ਚ ਦੱਸ ਰਿਹਾ ਬਾਈ ਬਣੇ। ਹੁਣ ਕੋਈ ਵੀ ਭਰਾ ਕਮੈਂਟਾਂ 'ਚ ਪੁੱਛੋ ਨਾ ਵੀ ਕਿਹੜੀ ਚੀਜ਼ ਕਿੰਨੀ ਪਾਉਣੀ ਹੈ। ਤੁਹਾਨੂੰ ਸਾਰਾ ਕੁਝ ਦੱਸਤਾ, ਤੁਹਾਨੂੰ ਮਹੀਨੇ ਵੀ ਦੱਸਤੇ, ਡੇਟ ਦੱਸਤੀ, ਤੁਹਾਨੂੰ ਟਾਈਮ ਦੱਸਤਾ ਮੈਂ ਇਹ ਚੀਜ਼ ਦਾ ਯਾਰ, ਠੀਕ ਹੈ ਕਿ ਨਹੀਂ? ਕੁਆਂਟੀਟੀ ਦੱਸਤੀ ਚੰਗੀ ਤਰ੍ਹਾਂ ਸਾਰਾ ਕੁਝ। 45 ਕਿਲੋ ਸਾਰੀ ਖੁਰਾਕ ਹੋ ਗਈ ਰਲਮੀ ਤੇ ਵਿੱਚ 40 ਕਿਲੋ ਪਾਉਣੀ ਹੈ ਕਣਕ ਆਪਾਂ। ਬਸ ਉਹਨੂੰ ਰਲਾ ਲਓ ਚੰਗੀ ਤਰ੍ਹਾਂ, ਠੀਕ ਹੈ ਕਿ ਨਹੀਂ? ਅਸਲ ਵਿੱਚ ਤਾਂ ਐਂ ਕਰੋ, ਕੱਲੀ ਖੁਰਾਕ ਨੂੰ ਰਲਾ ਕੇ ਰੱਖ ਲਓ ਤੇ ਮੁੜ ਕੇ ਕੋਈ ਚੀਜ਼ ਰੱਖੋ, ਜਿਵੇਂ ਆਹ ਹਨਾ, ਜਿਵੇਂ ਦੋ ਕੌਲੀਆਂ ਪਾ ਲਈਆਂ ਭਰ ਕੇ ਵਿੱਚੋਂ ਖੁਰਾਕ ਦੀਆਂ, ਦੋ ਕੌਲੀਆਂ ਪਾ ਲਈਆਂ ਕਣਕ ਦੀਆਂ, ਉਹਨੂੰ ਚੰਗੀ ਤਰ੍ਹਾਂ ਰਲਾ ਲਿਆ, ਠੀਕ ਹੈ ਕਿ ਨਹੀਂ? ਐਸ ਹਿਸਾਬ ਤੇ ਰਲਾ ਕੇ ਕਰ ਲਿਆ ਤਿਆਰ। ਇਹ ਵੱਡੇ ਕਬੂਤਰਾਂ ਦੀ ਆ ਬਈ, ਇਹਦੇ 'ਚ ਬਾਜਰਾ ਤੁਹਾਨੂੰ ਵੱਧ ਦਿਖ ਰਿਹਾ ਹੋਣਾ, ਇਹ ਵੱਡੇ ਕਬੂਤਰਾਂ ਨੂੰ ਪਾ ਕੇ ਹਟਿਆ ਤੋਂ ਪਹਿਲਾਂ ਮੈਂ। ਉਦੋਂ ਬਾਅਦ ਇਸ ਹਿਸਾਬ ਤੇ ਰਲਾ ਲਓ ਆਪਦਾ ਤੇ ਪਾ ਦਿਓ, ਹਨਾ। ਤੇ ਬਾਕੀ ਜੇ ਤੁਸੀਂ ਇੱਕ ਚੀਜ਼ ਹੋਰ, ਜੇ ਤੁਸੀਂ ਖੁਰਾਕ ਅੱਡੋ ਅੱਡ ਰੱਖਣਾ ਚਾਹੁੰਦੇ ਹੋ, ਜਿਵੇਂ ਆਹ ਦੇਖੋ, ਆਪਾਂ ਸਾਰੀ ਖੁਰਾਕ ਅੱਡੋ ਅੱਡ ਰੱਖ ਛੱਡੀ ਹੈ, ਠੀਕ ਹੈ। ਇਹਦੇ 'ਚ ਜਿਵੇਂ ਬਾਜਰਾ ਪਿਆ ਆਪਣੇ ਕੋਲੇ ਪਹਿਲਾਂ ਦਾ, ਤੇ ਇਹਦੇ 'ਚ ਆਪਣੇ ਕੋਲੇ ਮੱਕੀ ਪਈ ਹੈ, ਠੀਕ ਹੈ। ਇਹਦੇ 'ਚ ਆਪਣੇ ਕੋਲੇ ਕਣਕ ਪਈ ਹੈ, ਇਹਦੇ 'ਚ ਆਪਣੇ ਕੋਲੇ ਸਰ੍ਹੋਂ ਪਈ ਹੈ। ਇਸ ਨੂੰ ਖੋਲ੍ਹ ਕੇ ਦਿਖਾ ਨਹੀਂ ਸਕਦੇ ਵੀ ਸੱਪ ਬੈਠਾ, ਤਾਂ ਕਰਕੇ ਥੋੜ੍ਹਾ ਜਿਹਾ ਰੱਖਿਆ ਕੋਈ ਨਾਗ ਕੋਬਰਾ ਸਾਂਭ ਕੇ। ਇਸ ਹਿਸਾਬ ਤੇ ਡਰੰਮ ਲੈ ਲਓ, ਅੱਡੋ ਅੱਡ ਪਾ ਲਓ, ਵਿੱਚ ਇੱਕ ਕੌਲੀ ਰੱਖੋ, ਕੁਆਂਟੀਟੀ ਸੈੱਟ ਕਰਕੇ ਸਾਰਿਆਂ ਦੀ, ਹਨਾ। ਉਸ ਹਿਸਾਬ ਤੇ ਕੌਲੀਆਂ ਕੌਲੀਆਂ ਪਾ ਕੇ ਤੇ ਵਿੱਚ ਕਣਕ ਮਿਕਸ ਕਰਕੇ ਤੇ ਡੇਲੀ ਦੀ ਡੇਲੀ ਉਵੇਂ ਰਲਾ ਕੇ ਪਾ ਲਓ ਤੁਸੀਂ, ਠੀਕ ਹੈ। ਜੇ ਤੁਸੀਂ ਉਹ ਖੇਚਲ ਨਹੀਂ ਕਰਨਾ ਚਾਹੁੰਦੇ ਤਾਂ ਸਾਰੀ ਨੂੰ ਇਕੱਠੀ ਖੁਰਾਕ ਰਲਾ ਕੇ ਰੱਖ ਲਓ। ਵੈਸੇ ਮੈਂ ਉੱਡਣ ਵਾਲੇ ਕਬੂਤਰਾਂ ਦੀ ਤਾਂ ਇਕੱਠੀ ਰਲਾ ਲੂੰਗਾ ਸਾਰੀ, ਰੋਜ਼ ਰੋਜ਼ ਰਲਾਉਣ ਨਾਲੋਂ। ਜਿਹੜੇ ਉੱਡਾਉਣ ਵਾਲੇ ਕਬੂਤਰਾਂ ਦੀ ਖੁਰਾਕ ਬਣਾਉਣੀ ਹੈ, ਉਹ ਆਪਾਂ ਇਕੱਠੀ ਰਲਾ ਲਾਂਗੇ, ਤੇ ਜਿਹੜੀ ਆਪਣੀ ਖੁਰਾਕ ਹੋਊ ਵੱਡੇ ਕਬੂਤਰਾਂ ਦੀ ਹੈ, ਉਹ ਸਾਰੀ ਖੁਰਾਕ ਆਪਾਂ ਅੱਡੋ ਅੱਡ ਰੱਖਾਂਗੇ। ਆਹ ਦੇਖੋ, ਆਹ ਬਾਲਟੀਆਂ ਲਿਆ ਰੱਖੀਆਂ ਮੈਂ ਖਾਲੀ ਖੁਰਾਕ ਪਾਉਣ ਨੂੰ, ਠੀਕ ਹੈ। ਇੱਕ, ਦੋ, ਇੱਕ ਆਹ ਡਰੰਮ ਪਿਆ, ਤਿੰਨ ਡਰੰਮ ਅੰਦਰ ਪਏ, ਇੱਕ ਵੱਡਾ ਡਰੰਮ ਪਿਆ, ਇੱਕ ਆਹ ਛੋਟਾ ਪਿਆ। ਆਪਣੇ ਕੋਲੇ ਬਹੁਤ ਸਮਾਨ ਹੈਗਾ ਸਾਰਾ ਅੱਡੋ ਅੱਡੀ ਖੁਰਾਕ ਰੱਖਣ ਨੂੰ। ਉੱਡਣ ਵਾਲਿਆਂ ਦੀ ਆਪਾਂ ਅੱਡੋ ਅੱਡ ਰੱਖਣੀ ਆ, ਵੱਡਿਆਂ ਦੀ ਆਪਾਂ ਸਾਰੀ ਰਲਾ ਲੈਣੀ ਆ। ਹੁਣ ਮੈਂ ਐਂ ਨਹੀਂ ਕਹਿੰਦਾ ਵੀ ਮੰਨ ਕੇ ਚਲੋ ਹੁਣ ਕਿਸੇ ਭਰਾ ਕੋਲੇ ਕਬੂਤਰ ਈ 10 ਹੋਏ ਵਿਚਾਰੇ ਕੋਲੇ, ਹਨਾ, ਤੇ ਉਹ 10-10 ਕਿਲੋ ਖੁਰਾਕ ਉਹਨੇ ਕੀ ਸਿਰ 'ਚ ਮਾਰਨੀ ਆ ਲੈ ਕੇ ਇੰਨੀ, ਹਨਾ। ਉਹ ਫਿਰ ਆਪਦਾ ਥੋੜ੍ਹਾ ਜਿਹਾ ਦਿਮਾਗ ਵਰਤ ਲੇ ਭਰਾ ਆਪਣੇ ਤੇ ਉਸ ਹਿਸਾਬ ਤੇ ਕੁਆਂਟੀਟੀ ਸੈੱਟ ਕਰ ਲੇ। 10 ਦੀ ਥਾਂ ਤੇ ਉਹ 5-5 ਰੱਖ ਲੇ ਸਾਰੀਆਂ ਚੀਜ਼ਾਂ, ਹਨਾ। ਜੇ 5-5 ਨਹੀਂ ਰੱਖਣੀਆਂ ਤਾਂ 2.5-2.5 ਰੱਖ ਲੇ। ਸਮਝ ਗਏ ਮੈਂ ਕਿਵੇਂ ਕਹਿਣਾ? ਉਹ ਆਪਦੇ ਦਿਮਾਗ ਦੇ ਤੌਰ ਤੇ ਕੁਆਂਟੀਟੀ ਸੈੱਟ ਕਰ ਲੇ ਸਾਰੀਆਂ ਚੀਜ਼ਾਂ ਦੀ। ਹਾਂ, ਆਪਣੇ ਕੋਲੇ ਕਬੂਤਰ ਵੱਧ ਹੈ, ਆਪਣੇ ਕੋਲੇ 70-80 ਬੱਚੇ ਹੋਣਗੇ ਜਿਨ੍ਹਾਂ ਨੂੰ ਆਪਾਂ ਪਾਉਣੀ ਹੈ ਖੁਰਾਕ, ਆਪਾਂ ਉਹਨਾਂ ਦੇ ਹਿਸਾਬ ਤੇ ਫਿਰ ਵੱਧ ਵੱਧ ਦਾ ਐਸਟੀਮੇਟ ਦੱਸਣਾ ਤੁਹਾਨੂੰ ਵੀ ਇੰਨੀ ਇੰਨੀ ਲੈ ਲਓ, ਠੀਕ ਹੈ ਕਿ ਨਹੀਂ? ਪਾਉਣੀ ਹੈਗੀ ਇਹ 20 ਨਵੰਬਰ ਤੋਂ 15 ਫਰਵਰੀ ਤੱਕ ਪਊਗੀ ਇਹ ਖੁਰਾਕ। ਉਦੋਂ ਬਾਅਦ ਸਾਰੀ ਖੁਰਾਕ ਬੰਦ ਹੋ ਜਾਣੀ ਆ ਤੇ ਲਗਭਗ ਫਿਰ ਆਪਣੀ ਨਾਰਮਲ ਖੁਰਾਕ ਚੱਲੂਗੀ, ਜਿਵੇਂ ਸਰ੍ਹੋਂ ਤੇ ਆਪਣੀ ਕਣਕ, ਇਹ ਚੀਜ਼ਾਂ ਬਸ ਨਾ, ਮਾੜੀ ਮੋਟੀ ਮੱਕੀ ਚੱਲੂਗੀ, ਬਾਹਲਾ ਸਮਾਨ ਨਹੀਂ। ਓਕੇ ਬ੍ਰੋ, ਛੋਲੇ, ਇੱਕ ਤਾਂ ਉਲਝ ਜਾਂਦਾ ਯਾਰ ਮੈਂ। ਬਾਜਰਾ, ਮੂੰਗੀ, ਮੱਕੀ, ਅਲਸੀ ਐਂਡ ਸਰ੍ਹੋਂ, ਬਸ ਬਹੁਤ ਹੈ। ਕੋਈ ਬਾਹਲੀਆਂ ਚੀਜ਼ਾਂ, ਮਗਜ ਮੁਗਜ, ਤਾਰਾ ਮੀਰਾ, ਯੇ ਵੋ, ਉਹ ਚੀਜ਼ਾਂ ਮਗਰ ਨਾ ਭੱਜੋ। ਮੈਂ ਪਿਛਲਾ ਸਾਲ ਸਾਰਾ ਕੁਝ ਪਾ ਕੇ ਦੇਖ ਲਿਆ, ਬਹੁਤ ਬੁੰਡ ਬਣਾਈ ਆਪਾਂ ਗੱਪ ਨਹੀਂ ਮਾਰਦੇ, ਹਨਾ। ਖੁਰਾਕ ਸਿੱਟੀ ਮੈਂ ਅੰਨ੍ਹੇਵਾਹ ਕਬੂਤਰਾਂ ਨੂੰ, ਬੇਹਿਸਾਬੀ ਖੁਰਾਕ ਪਾਈ ਮੈਂ, ਬਾਜਰਾ, ਛੋਲੇ ਤੁੰਨੀ ਤੁਰੀ ਗਿਆ ਮੈਂ, ਕਬੂਤਰ ਖੁਸ਼ਕ ਕਰਕੇ ਕਬੂਤਰਾਂ ਜਮਾਂ ਨਾ, ਬਸ ਕੀ ਦੱਸਾਂ ਤੈਨੂੰ ਮੈਂ, ਕਬੂਤਰਾਂ ਦੀ ਮਈਆ ਹੀ ਚੁੱਦ ਗਈ ਜਮਾਂ, ਆਪਾਂ ਗੱਪ ਨਹੀਂ ਮਾਰਦੇ। ਤੇ ਬਾਜਰਾ ਲੈਣਾ ਬਈ, ਜਿਵੇਂ ਆਹ ਦੇਖੋ, ਕੁਆਲਿਟੀ ਚੈੱਕ ਕਰੋ ਬਾਜਰੇ ਦੀ, ਦੇਖਿਓ। ਹੱਥ ਚੰਗੀ ਤਰ੍ਹਾਂ ਤੁਹਾਨੂੰ ਸਾਫ਼ ਕਰਕੇ ਦਿਖਾਵਾਂ, ਹੱਥ ਸਾਫ਼ ਹੈ ਨਾ ਜਮਾਂ? ਜਮਾਂ ਕੁਆਲਿਟੀ ਆ ਬਾਜਰੇ ਦੀ, ਇੱਕ ਨੰਬਰ ਬਾਜਰਾ ਪਿਆ। ਇਹਨੂੰ ਤਾਂ ਧੋਣ ਦੀ ਲੋੜ ਵੀ ਨਹੀਂ, ਨਾ ਬਾਜਰਾ ਧੋਣ ਦੀ ਲੋੜ ਹੈ, ਨਾ ਛੋਲੇ ਧੋਣ ਦੀ ਲੋੜ ਆ। ਤੇ ਮੂੰਗੀ 'ਚ ਬਈ ਸਪਰੇਅ ਵੱਜੀ ਹੁੰਦੀ ਹੈ ਮੂੰਗੀ ਤੇ, ਮੂੰਗੀ ਧੋ ਲਿਆ ਕਰੋ, ਹਨਾ। ਮੂੰਗੀ ਤੁਹਾਨੂੰ ਪਤਾ ਸਪਰੇਅ ਮਾਰ ਕੇ ਆਪਣੇ ਪਕਾਉਂਦੇ ਹੁੰਦੇ ਹੈਗੇ, ਹਨਾ। ਤੇ ਆਪਣੀ ਮੱਕੀ ਧੋ ਲਿਓ, ਤੇ ਨਾ ਅਲਸੀ ਧੋਣ ਦੀ ਲੋੜ ਹੈ, ਤੇ ਸਰ੍ਹੋਂ ਨਾ ਸਰ੍ਹੋਂ ਧੋਣ ਦੀ ਲੋੜ ਹੈ। ਜੇ ਬਾਜਰੇ 'ਚ ਕੰਡ ਹੋਵੇ, ਹਨਾ, ਇਹਦੇ 'ਚ ਕੰਡ ਜਿਹੀ ਹੋ ਜਾਂਦੀ ਹੈ, ਆਟਾ ਜਿਹਾ ਬਣ ਜਾਂਦਾ ਹੁੰਦਾ ਕਈ ਵਾਰੀ ਇਹਦਾ ਮਾੜਾ ਮੋਟਾ, ਜੇ ਉਹ ਚੀਜ਼ ਹੋਵੇ ਤਾਂ ਧੋ ਲਿਓ, ਨਹੀਂ ਤਾਂ ਇਹ ਵੀ ਧੋਣ ਦੀ ਕੋਈ ਲੋੜ ਨਹੀਂ। ਓਕੇ ਬ੍ਰੋ, ਤੁਹਾਡੇ ਵਾਸਤੇ ਪ੍ਰੋਪਰ ਖੁਰਾਕ ਤੇ ਵੀਡੀਓ ਆਪਾਂ ਪਾਤੀ ਬਾਬਿਓ, ਠੀਕ ਹੈ। ਬਾਕੀ ਇੱਧਰ ਆ ਖੁਰਾਕ ਰਲੀ ਵੀ ਪਈ ਹੈ, ਇਹ ਵੀ ਕਰ ਲਓ ਚੈੱਕ, ਠੀਕ ਹੈ। ਭਾਵੇਂ ਫੋਨ ਹੀ ਫਸ ਗਿਆ ਬਾਲਟੀ 'ਚ, ਚਲੋ ਕੋਈ ਗੱਲ ਨਹੀਂ। ਓਕੇ ਜੀ, ਹੋਪ ਸੋ ਤੁਹਾਨੂੰ ਸਮਝ ਆ ਗਈਆਂ ਹੋਣਗੀਆਂ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ, ਹਨਾ। ਤੇ ਫਿਰ ਵੀ ਨਾ ਸਮਝ ਆਈਆਂ ਬਈ, ਕੋਈ ਗੱਲ ਨਹੀਂ, ਆਪਾਂ ਡੇਲੀ ਵਲੌਗ ਪਾਉਣੇ ਰਹਿੰਦੇ ਆ, ਫਿਰ ਉਹਦੇ 'ਚ ਸ਼ੇਅਰ ਕਰ ਦੂੰ ਮੈਂ ਤੁਹਾਡੇ ਨਾਲ ਕੁਛ ਨਾ ਕੁਛ। ਓਕੇ ਬਾਬਿਓ, ਤੇ ਬਸ ਠੀਕ ਆ ਬਈ, ਬਾਏ ਬਾਏ ਸਾਰੇ ਕਬੂਤਰਬਾਜ਼ ਭਰਾਵਾਂ ਨੂੰ, ਲਵ you. ਆਹ ਕੰਮ ਤੋਂ ਮੱਕੀ ਧੋਣੀ ਜ਼ਰੂਰੀ ਹੈ ਬਈ। ਆਹ ਦੇਖੋ, ਵੈਸੇ ਤਾਂ ਬਹੁਤ ਜ਼ਿਆਦਾ ਸਾਫ਼ ਸੀਗੀ ਨਾ, ਦੇਖਣ 'ਚ ਕਿੱਡੀ ਚੰਗੀ ਲੱਗ ਰਹੀ ਸੀ ਮੱਕੀ ਵੀ ਇੱਕ ਨੰਬਰ ਹੈ। ਤੇ ਪਰ ਇੱਕ ਮਿੰਟ ਰੁਕੋ, ਹਟ ਜਾਓ। ਮੱਕੀ ਧੋਣੀ ਹੀ ਪਊਗੀ ਬਈ, ਇਹਦੇ ਤੇ ਆਟਾ ਜਿਹਾ ਬਹੁਤ ਜ਼ਿਆਦਾ ਹੁੰਦਾ ਹੈ ਤੇ ਇਹ ਚੀਜ਼ ਨਾ ਕਬੂਤਰਾਂ ਦਾ ਉਹ ਕਰ ਦਿੰਦੀ ਆ ਬਈ, ਗਲ ਬੰਦ ਕਰ ਦਿੰਦੀ ਆ। ਆਹ ਦੇਖੋ, ਆਹ ਲੈ ਤੁਹਾਡੇ ਸਾਹਮਣੇ ਹੈ। ਆਹ ਚੀਜ਼ ਕਰਕੇ ਮੱਕੀ ਧੋਣੀ ਜ਼ਰੂਰੀ ਹੈ। ਪਹਿਲਾਂ ਤਾਂ ਜੀ ਇਹਨੂੰ ਚੰਗੀ ਤਰ੍ਹਾਂ ਪਾਣੀ ਚੋਂ ਕੱਢ ਕੇ ਮੱਕੀ ਨੂੰ ਆਪਾਂ, ਹਨਾ, ਘੱਟੋ ਘੱਟ ਤਿੰਨ ਵਾਰੀ ਪਾਣੀ ਚੋਂ ਕੱਢਿਆ ਮੱਕੀ ਨੂੰ ਚੰਗੀ ਤਰ੍ਹਾਂ, ਤੇ ਉਦੂੰ ਬਾਅਦ ਫੇਰ ਇਹਦੇ 'ਚ ਪਾਇਆ ਆਪਾਂ ਇਹਨੂੰ ਜਾਲੀ ਜਿਹੀ 'ਚ ਵੀ ਚੰਗੀ ਤਰ੍ਹਾਂ ਨੁੱਚੜ ਜੇ, ਤੇ ਉਹਦੀ ਹਜੇ ਇੱਕ ਵਾਰੀ ਹੋਰ ਹਜੇ ਤੇ ਪਾਣੀ ਵੱਜੂਗਾ ਇਹ ਐਂ ਕਰਕੇ ਵੀ ਸਾਰਾ ਗੰਦ ਪਿਲ ਥੱਲੇ ਨਿਕਲ ਜੂਗਾ। ਗੰਦ ਪਿਲ ਤੋਂ ਭਾਵ ਯਾਰ ਆਟਾ ਊਟਾ ਨਿਕਲ ਜੂ ਸਾਰਾ, ਹਨਾ, ਹੋਰ ਤਾਂ ਕੀ ਹੁੰਦਾ ਹੈਗਾ। ਹਾਂਜੀ ਮੇਰੇ ਵੀਰੋ, ਤੇ ਮੈਂ ਆਪਣੀ ਖੁਰਾਕ ਵਾਲੀ ਵੀਡੀਓ ਐਡਿਟ ਕਰ ਰਿਹਾ ਸੀਗਾ ਬਈ, ਤੇ ਦੇਖ ਦੇਖ ਬਹੁਤ ਹੱਸਿਆ ਯਾਰ ਮੈਂ। ਪਤਾ ਹੀ ਨਹੀਂ ਮੈਂ ਕੀ ਕਮਲ ਮਾਰੀ ਜਾਂਦਾ, ਮੈਨੂੰ ਆਪ ਨੂੰ ਦੇਖ ਦੇਖ ਕੇ ਹਾਸੀ ਆ ਜਾਂਦੀ ਹੈ। ਛੋਲਿਆਂ ਨੂੰ ਮੈਂ ਦੱਸੀ ਜਾਂਦਾ ਬਾਜਰਾ, ਬਾਜਰੇ ਨੂੰ ਦੱਸੀ ਜਾਂਦਾ ਸਰ੍ਹੋਂ, ਹੁਣ ਕੀ ਟੱਕੇ ਜਿਹੇ ਮਾਰੀ ਜਾਂਦਾ। ਤੇ ਆਖਣਾ ਸੀਗਾ ਤੁਹਾਨੂੰ ਮੈਂ ਵੀ ਆਪਣੀ ਉਡਾਉਣ ਵਾਲੇ ਕਬੂਤਰਾਂ ਦੀ ਖੁਰਾਕ ਤਾਂ ਆਪਾਂ ਰਲਾ ਕੇ ਰੱਖਾਂਗੇ, ਤੇ ਜਿਹੜੇ ਵੱਡੇ ਆ ਉਹਨਾਂ ਦੇ ਅੱਡੋ ਅੱਡ, ਤੇ ਆਖੀ ਜਾਂਦਾ ਉਡਾਉਣ ਵਾਲੇ ਦੇ ਅੱਡੋ ਅੱਡ ਰੱਖਾਂਗੇ, ਵੱਡਾ ਹੀ ਰਲਾ ਕੇ ਰੱਖਾਂਗੇ, ਪਤਾ ਨਹੀਂ ਕੀ ਜਵਲੀਆਂ ਛੱਡੀ ਜਾਂਦਾ ਮੈਂ। ਇੱਕ ਆਊਟ ਹੋ ਜਾਂਦਾ ਦਿਮਾਗ, ਮੈਨੂੰ ਨਹੀਂ ਪਤਾ ਲੱਗਦਾ, ਬਾਅਦ ਚ ਵੀਡੀਓ ਐਡਿਟ ਕਰਦੇ ਨੂੰ ਪਤਾ ਲੱਗਦਾ ਮੈਂ ਵੀ ਕੀ ਕੀ ਗਲਤੀਆਂ ਕਰ ਰਿਹਾ ਕਿਤੇ ਕਿਤੇ ਨਾ, ਤਾਂ ਕਰਕੇ। ਤੇ ਬਾਕੀ ਯਾਰ ਕੁਝ ਗੱਲਾਂ ਮੈਨੂੰ ਲੱਗਾ ਵੀ ਮਾੜੀਆਂ ਮੋਟੀਆਂ ਰਹਿ ਗਈਆਂ ਤਾਂ ਮੈਂ ਤੁਹਾਡੇ ਨਾਲ ਕਰ ਲਾਂ, ਠੀਕ ਹੈ ਕਿ ਨਹੀਂ ਬਈ? ਮੱਕੀ 'ਚ ਹੁੰਦੀ ਆ ਬਾਬਿਓ ਕੈਲਸ਼ੀਅਮ, ਠੀਕ ਹੈ, ਇਹ ਤਾਂ ਕਰਕੇ ਪਾਉਣੀ ਜ਼ਰੂਰੀ ਆ। ਸਰ੍ਹੋਂ ਹੁੰਦੀ ਆ ਠੰਡੀ ਤੇ ਇਹਦੇ 'ਚ ਮੰਨ ਕੇ ਚੱਲੋ ਤੇਲ ਹੁੰਦਾ ਹੈਗਾ, ਇਹ ਤਾਂ ਕਰਕੇ ਜ਼ਰੂਰੀ ਹੈ। ਤੇ ਅਲਸੀ ਹੁੰਦੀ ਆ ਬਾਬਿਓ ਗਰਮ ਤੇ ਇਹਦੇ 'ਚ ਵੀ ਤੇਲ ਹੁੰਦਾ। ਅਲਸੀ ਸਭ ਤੋਂ ਜ਼ਿਆਦਾ ਤੇਲ ਹੁੰਦਾ ਤੇ ਗਰਮ ਹੋਣ ਕਰਕੇ ਮਤਲਬ ਵੀ ਉਹ ਕਬੂਤਰਾਂ ਦੇ ਪੱਲੇ ਪੁੱਲੇ ਨਹੀਂ ਰੁਕਣ ਦਿੰਦੀ। ਤੁਹਾਨੂੰ ਪਤਾ ਵੀ ਕਈ ਵਾਰੀ ਜਦੋਂ ਆਪਾਂ ਕਬੂਤਰ ਕੱਢਦੇ ਆ ਨਾ, ਇੱਕ ਪੱਲਾ ਟੇਢਾ ਜਿਹਾ ਮਾਰਨ ਲੱਗ ਜਾਂਦਾ, ਹੱਬੇ ਜਿਹੇ ਹੋ ਜਾਂਦਾ ਇੱਕ ਪਾਸਿਓਂ, ਉਹ ਚੀਜ਼ ਦੀ ਦਿੱਕਤ ਨਹੀਂ ਆਉਂਦੀ, ਪੱਲੇ ਪੁੱਲੇ ਨਹੀਂ ਰੁਕਦੇ ਬੱਚਿਆਂ ਦੇ, ਪਾਸੇ ਪੂਸੇ ਨਹੀਂ ਡਿੱਗਦੇ। ਉਹ ਚੀਜ਼ ਵਾਸਤੇ ਬਹੁਤ ਵਧੀਆ ਅਲਸੀ, ਠੀਕ ਹੈ ਕਿ ਨਹੀਂ? ਤੇ ਮੂੰਗੀ 'ਚ ਹੁੰਦਾ ਪ੍ਰੋਟੀਨ ਬਾਬਿਓ, ਤੇ ਛੋਲਿਆਂ 'ਚ ਹੁੰਦੀ ਆ ਤੁਹਾਨੂੰ ਪਤਾ ਤਾਕਤ ਤੇ ਖੁਸ਼ਕ, ਤੇ ਬਾਜਰਾ ਵੀ ਖੁਸ਼ਕ ਹੁੰਦਾ ਹੈ, ਗਰਮ ਨਹੀਂ ਕਹਿ ਸਕਦੇ, ਸਰਦ ਖੁਸ਼ਕ ਹੁੰਦਾ ਬਾਜਰਾ। ਕਿਸੇ ਤੋਂ ਹੀ ਪੁੱਛ ਲਿਓ, ਕਿਸੇ ਮੰਨ ਕੇ ਚਲੋ ਪੰਸਾਰੀ ਤੋਂ ਜਾਂ ਕਿਸੇ ਪੁਰਾਣੇ ਉਹ ਤੋਂ ਹੈ ਨਾ, ਉਸ ਪ੍ਰਕਾਰ ਦੇ ਬੰਦੇ ਤੋਂ ਪੁੱਛ ਕੇ ਦੇਖਿਓ, ਗਰਮ ਨਹੀਂ ਹੁੰਦਾ, ਪਰ ਬਾਜਰਾ ਖੁਸ਼ਕ ਵਾਲਾ ਹੁੰਦਾ, ਸਰਦ ਖੁਸ਼ਕ ਹੁੰਦਾ ਬਾਜਰਾ, ਤਾਂ ਕਰਕੇ ਬਾਜਰਾ ਘੱਟ ਪਾਇਆ। ਅਸਲ ਵਿੱਚ ਬਾਜਰਾ ਤਾਂ ਪਾਓ ਹੀ ਨਾ, ਮੈਂ ਤਾਂ ਕਹਿਣਾ ਨਾ ਯਾਰ, ਜਦੋਂ ਆਪਾਂ ਛੋਲੇ ਪਾ ਤੇ ਉਹ ਘਾਟ ਵਾਧ ਪੂਰੀ ਕਰਤੀ, ਬਾਜਰਾ ਨਾ ਪਾਓ, ਜੇ ਪਾਉਣਾ ਤਾਂ ਥੋੜ੍ਹਾ ਜਿਹਾ ਪਾ ਲਓ। ਤੇ 2 ਮਹੀਨਿਆਂ ਦੀ ਖੁਰਾਕ ਹੀ ਹੈ ਬਸ ਮੇਨ ਬਾਬਿਓ, ਠੀਕ ਹੈ। ਮੇਨ ਤੁਸੀਂ ਐਂ ਰੱਖ ਲਓ ਦਸੰਬਰ ਤੇ ਜਨਵਰੀ, ਬਸ ਦਸੰਬਰ ਤੇ ਜਨਵਰੀ, ਵੱਧ ਤੋਂ ਵੱਧ 10 ਫਰਵਰੀ ਤੱਕ ਦੀ ਖੁਰਾਕ ਹੈ ਇਹ ਉੱਡਾਉਣ ਵਾਲੇ ਕਬੂਤਰਾਂ ਵਾਸਤੇ ਬਾਬਿਓ। ਤੇ ਤੁਹਾਨੂੰ ਦੱਸਤਾ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਕਿਹੜੇ ਕੰਮ ਚ ਆਉਂਦੀਆਂ ਬਾਬਿਓ ਚੰਗੀ ਤਰ੍ਹਾਂ ਹਨਾ, ਤੇ ਉਸ ਹਿਸਾਬ ਤੇ ਆਪਦੀ ਬਣਾ ਲਿਓ, ਬਸ ਆਹੀ ਸੀਗਾ, ਠੀਕ ਹੈ ਨੀ। ਮੈਂ ਇਹ ਥੋੜ੍ਹਾ ਕੁਝ ਮੈਂ ਜ਼ਰੂਰੀ ਸਮਝਿਆ, ਮੈਂ ਕਿਹਾ ਵਿੱਚ ਐਡ ਕਰ ਦਿਆਂ। ਮੰਨ ਕੇ ਚੱਲੋ ਤੁਸੀਂ ਆਪ ਦੇਖ ਲਿਆ ਕਰੋ ਨਾ, ਕਈ ਵਾਰੀ ਮੈਥੋਂ ਮੈਨੂੰ ਨਹੀਂ ਪਤਾ ਲੱਗਦਾ ਮੈਂ ਕੀ ਭਕਾਈ ਮਾਰ ਜਾਂਦਾ, ਮੈਥੋਂ ਉਲਟ ਪੁਲਟ ਹੋ ਜਾਂਦਾ। ਮੇਰਾ ਦਿਮਾਗ ਤੁਹਾਨੂੰ ਪਤਾ ਵੀ ਇੰਨਾ ਨਹੀਂ ਟਿਕਾਣੇ ਤੇ ਰਹਿੰਦਾ ਹੈਗਾ। ਦਿਮਾਗ ਕਲਪਨਾ ਮੈਨੂੰ ਬਾਹਲੇ ਕੰਮਾਂ ਦੇ ਹੁੰਦੇ ਆ ਬਾਬੇ, ਹੋਰ ਕੋਈ ਗੱਲ ਨਹੀਂ। ਤੇ ਤਾਂ ਕਰਕੇ ਮੈਂ ਕਾਹਲੀ ਕਾਹਲੀ 'ਚ ਮੈਂ ਕਮਲ ਜਿਹਾ ਮਾਰ ਜਾਂਦਾ ਹੁੰਦਾ ਹੈਗਾ। ਤੇ ਬਾਕੀ ਓਕੇ ਬ੍ਰੋ, ਠੀਕ ਹੈ।